ਕਿੰਨੀ ਖੁਸ਼ੀ ਹੁੰਦੀ ਹੈ ਹਰਮੰਦਰ ਸਾਹਿਬ ਸੱਚਖੰਡ 'ਚ ਐਡੀ ਵੱਡੀ ਸੇਵਾ ਮਿਲੀ ਅੱਜ?
ਦੱਸਿਆ ਤਾਂ।
ਅੱਖਾਂ ਭਰ ਆਈਆਂ।
ਹਾਂ, ਦੱਸ ਨਹੀਂ ਸਕਦਾ ਜਿੰਨੀ ਖੁਸ਼ੀ ਆ। ਜਿਹੜੇ ਉਹਦੇ ਕੋਲ ਪੁੱਤ ਦਾ ਉਹਨੂੰ ਕੌਣ ਜਾਣਦਾ ਹੋਈ।
ਇਹ ਮਹਾਰਾਜ ਜਾਣੇ, ਮਹਾਰਾਜ ਜੋ ਕੁਛ ਕਰਦਾ ਮਹਾਰਾਜ ਕਰਦਾ, ਉਹਦਾ ਹੀ ਆ ਜੋ ਕੁਛ ਹੈਗਾ ਪਰਮਾਤਮਾ ਦਾ, ਉਹ ਕਰਦਾ। ਅਸੀਂ ਕੌਣ ਆ? ਹੈਂ, ਉਹ ਅਕਾਲ ਪੁਰਖ ਦਾ, ਉਹਦਾ ਮਹਾਰਾਜ ਦਾ। ਦੋ ਸਾਲ ਤੇ ਤਿੰਨਾਂ ਮਹੀਨਿਆਂ ਦਾ ਸੀ ਜਦੋਂ ਇਹ ਪੰਜ ਗ੍ਰੰਥੀ ਤੋਂ ਜਪਜੀ ਸਾਹਿਬ ਦਾ ਪਾਠ ਸੰਤਾਂ ਨੂੰ ਸੁਣਾ ਕੇ ਆਇਆ ਸੀ, ਸਾਰੇ ਜਥੇ ਨੇ ਪਾਠ ਸੁਣਿਆ।
ਅੱਜ ਤੋਂ ਕੁਝ ਦਿਨ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਸ੍ਰੀ ਹਰਮੰਦਰ ਸਾਹਿਬ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦੋ ਗ੍ਰੰਥੀ ਸਿੰਘਾਂ ਦੀ ਚੋਣ ਕੀਤੀ ਜਾਣੀ ਸੀ। ਤਾਂ ਦੋ ਗ੍ਰੰਥੀ ਸਿੰਘ ਜਿਨ੍ਹਾਂ ਦੀ ਚੋਣ ਹੋਈ ਹੈ, ਅੱਜ ਉਹਨਾਂ ਦੋ ਗਿਆਨੀ ਕੇਵਲ ਸਿੰਘ ਜੀ ਅਤੇ ਗਿਆਨੀ ਪਰਵਿੰਦਰਪਾਲ ਸਿੰਘ ਜੀ, ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਅੱਜ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਪਹੁੰਚੇ ਨੇ, ਪਰ ਇਸ ਵੇਲੇ ਸਾਡੇ ਨਾਲ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਦੇ ਪਰਿਵਾਰਕ ਮੈਂਬਰ ਮੌਜੂਦ ਨੇ। ਗੱਲ ਕਰਨ ਦੀ ਵੀ ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਏਡੀ ਵੱਡੀ ਸੇਵਾ ਮਿਲੀ ਹੈ, ਜੋ ਸੇਵਾ ਬਾਬਾ ਬੁੱਢਾ ਸਾਹਿਬ ਦੇ ਵੇਲੇ ਤੋਂ ਚੱਲਦੀ ਆ ਰਹੀ ਹੈ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ੍ਰੀ ਤਖਤ ਸਾਹਿਬ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਦਮਦਮਾ ਸਾਹਿਬ ਦੇ ਜਥੇਦਾਰ ਅਤੇ ਬਾਕੀ ਮਹਾਨ ਸ਼ਖਸੀਅਤਾਂ ਵੱਲੋਂ ਪਗੜੀ ਦਿੱਤੀ ਗਈ ਹੈ ਔਰ ਤਾਜਪੋਸ਼ੀ ਰਸਮ ਦੇ ਵਿੱਚ ਬਾਕੀ ਸਿੱਖ ਸੰਗਤਾਂ ਪਹੁੰਚੇ ਨੇ, ਪਰ ਪਰਿਵਾਰਕ ਮੈਂਬਰ ਪਹੁੰਚੇ ਨੇ। ਬਾਪੂ ਜੀ, ਪ੍ਰਵਿੰਦਰਪਾਲ ਸਿੰਘ ਤੁਹਾਡੇ ਬੇਟੇ ਨੇ?
ਹਾਂਜੀ।
ਕਿੰਨੀ ਖੁਸ਼ੀ ਹੁੰਦੀ ਹੈ ਹਰਮੰਦਰ ਸਾਹਿਬ ਸੱਚਖੰਡ 'ਚ ਐਡੀ ਵੱਡੀ ਸੇਵਾ ਮਿਲੀ ਅੱਜ?
ਦੱਸਿਆ ਤਾਂ।
ਅੱਖਾਂ ਭਰ ਆਈਆਂ।
ਹਾਂ, ਦੱਸ ਨਹੀਂ ਸਕਦਾ ਜਿੰਨੀ ਖੁਸ਼ੀ ਆ।
ਸ਼ੁਰੂ ਤੋਂ ਗੁਰਬਾਣੀ ਲੜ ਲੱਗੇ ਰਹੇ ਨੇ?
ਹਾਂਜੀ।
ਤੁਸੀਂ ਵੀ ਸੇਵਾ ਨਿਭਾਈ ਹੈ?
ਹਾਂਜੀ।
ਪਿੰਡ ਵਿੱਚ ਗ੍ਰੰਥੀ ਸਿੰਘ ਸੀ ਤੁਸੀਂ?
ਹਾਂਜੀ।
ਪਤਾ ਸੀਗਾ ਕਿ ਇੰਨੇ ਵੱਡੇ ਮਹਾਰਾਜ ਦੇ ਕੋਲ ਸੇਵਾ ਮਿਲਣੀ ਹੈ, ਇੰਨੇ ਵੱਡੇ ਸਥਾਨ ਤੇ ਜਿੱਥੇ ਕਿ ਲੱਖਾਂ ਸ਼ਰਧਾਲੂ ਪਹੁੰਚਦੇ ਆ ਆਪਣੀਆਂ ਝੋਲੀਆਂ ਭਰਨ ਵਾਸਤੇ?
ਇਹ ਗੱਲ ਕੌਣ ਜਾਣਦਾ? ਜਿਹੜੇ ਉਹਦੇ ਕੋਲ ਪੁੱਤ ਦਾ ਉਹਨੂੰ ਕੌਣ ਜਾਣਦਾ ਹੋਈ।
ਬਾਪੂ ਜੀ, ਭਾਵੁਕ ਕਿਉਂ ਹੋ ਰਹੇ ਹੋ?
ਹਾਂ।
ਅੱਖਾਂ 'ਚ ਪਾਣੀ ਕਿਉਂ ਆ ਰਿਹਾ?
ਖੁਸ਼ੀ ਨਾਲ।
ਖੁਸ਼ੀ ਅੱਜ?
ਹਾਂ।
ਮਤਲਬ ਸਾਰੀਆਂ ਉਮੀਦਾਂ ਤੇ ਪੂਰਾ ਉਤਰਿਆ ਤੁਹਾਡਾ ਪੁੱਤ।
ਹਾਂਜੀ ਹਾਂ।
ਇਸ ਮੌਕੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਸੇਵਾ ਨਿਭਾਉਣ?
ਧੰਨ ਧੰਨ ਜਿਹੜੇ ਹੋ ਸਕਦੀ ਆ ਆ।
ਅਸੀਂ ਜਦੋਂ ਦੇਖਦੇ ਹਾਂ ਕਿ ਕਿਸੇ ਦਾ ਬੱਚਾ ਆਈਪੀਐਸ ਬਣਦਾ, ਆਈਏਐਸ ਬਣਦਾ, ਓਨੀ ਖੁਸ਼ੀ ਨਹੀਂ ਹੋਈ ਹੋਊਗੀ ਉਸਦੇ ਪਿਓ ਨੂੰ ਜਿੰਨੀ ਖੁਸ਼ੀ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਗ੍ਰੰਥੀ ਸਿੰਘ ਦੀ ਨਿਯੁਕਤੀ ਵੇਲੇ ਇਹ ਬਾਪੂ ਜੀ ਨੂੰ ਹੋਈ ਹੈ। ਪਰਿਵਾਰਕ ਮੈਂਬਰ ਮੌਜੂਦ ਨੇ। ਇਹ ਮਾਤਾ ਜੀ ਨੇ। ਮਾਤਾ ਜੀ, ਬਹੁਤ ਵਧਾਈਆਂ ਜੀ ਤੁਹਾਨੂੰ, ਬਹੁਤ ਵੱਡੀ ਸੇਵਾ ਮਿਲੀ ਹੈ।
ਮਹਾਰਾਜ ਤੁਹਾਨੂੰ ਵੀ ਵਧਾਵੇ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਵਧਾਵੇ।
ਏਡੀ ਵੱਡੀ ਤਾਜਪੋਸ਼ੀ ਵਿੱਚ ਸਾਰੇ ਸਿੱਖ ਸਮਾਜ ਦੇ ਵੱਡੇ ਨੁਮਾਇੰਦੇ ਪਹੁੰਚੇ ਨੇ, ਮੁਖੀ ਪਹੁੰਚੇ ਨੇ, ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਤਾਜਪੋਸ਼ੀ ਕੀਤੀ ਹੈ। ਕਿੰਨੀ ਖੁਸ਼ੀ ਹੈ ਜੀ ਅੱਜ, ਕੀ ਮਾਲਕ ਤੋਂ ਮੰਗਿਆ ਫਿਰ?
ਇਹ ਮਹਾਰਾਜ ਜਾਣੇ, ਮਹਾਰਾਜ ਜੋ ਕੁਛ ਕਰਦਾ ਮਹਾਰਾਜ ਕਰਦਾ, ਉਹਦਾ ਹੀ ਆ ਜੋ ਕੁਛ ਹੈਗਾ ਪਰਮਾਤਮਾ ਦਾ, ਉਹ ਕਰਦਾ। ਅਸੀਂ ਕੌਣ ਆ? ਹੈਂ, ਉਹ ਅਕਾਲ ਪੁਰਖ ਦਾ, ਉਹਦਾ ਮਹਾਰਾਜ ਦਾ, ਗੁਰੂ ਮਹਾਰਾਜ ਜਾਣਨ ਜੋ ਕੁਛ ਕਰਨ ਕਰਾਉਣ ਡਏ ਆ, ਸਾਨੂੰ ਤੇ ਪਤਾ ਕੋਈ ਨਹੀਂ।
ਪਰਵਰਿਸ਼ ਕਿਵੇਂ ਕੀਤੀ ਉਹਨਾਂ ਦੀ? ਨਹੀਂ, ਪਰਵਰਿਸ਼ ਕਿਵੇਂ ਕੀਤੀ ਉਹਨਾਂ ਦੀ? ਤਾਂ ਆਪਣੇ ਬੇਟੇ ਦੀ ਪਰਵਰਿਸ਼ ਕਿਵੇਂ ਕੀਤੀ?
ਕੀ ਪਤਾ।
ਪਾਲਿਆ ਕਿਤਨਾ, ਪਾਲਣ ਪੋਸ਼ਣ ਕਿਤਨਾ ਕੀਤਾ?
ਬਸ ਸਾਦਾ ਹੀ, ਸਾਰ ਮਰਾਦਾ ਹੀ।
ਖੁਸ਼ੀ ਹੈ ਹੁਣ?
ਹਾਂਜੀ, ਬ- ਖੁਸ਼ੀ ਤੇ ਐਰੋ ਖੁਸ਼ੀ ਹੋਰ ਕਿੱਦਾਂ ਹੋਣੀ?
ਖੁਸ਼ੀ ਹੈ।
ਦੋ ਢਾਈ ਸਾਲ ਦਾ ਸੀ।
ਹਾਂਜੀ,
ਦੱਸੋ ਨਾ ਸਾਰਾ ਉਹਦਾ, ਦੱਸੋ ਨਾ ਕੀ ਕਰਦਾ ਰਿਹਾ ਛੋਟਾ ਹੁੰਦਾ।
ਦੋ ਸਾਲ ਤੇ ਤਿੰਨ ਮਹੀਨੇ ਦਾ ਸੀ। ਦੋ ਸਾਲ ਤੇ ਤਿੰਨ ਮਹੀਨੇ ਦਾ, ਗੱਲ ਧਿਆਨ ਨਾਲ ਸੁਣਨ ਵਾਲੀ ਜੇ।
ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਵਾ।
ਹੈਂ,
ਦਰਬਾਰ ਸਾਹਿਬ ਜਾਣਾ ਮੱਥਾ ਟੇਕਣ।
ਗੱਲ ਕਰ ਲੈਂਦੇ, ਹੁਣ ਇੰਟਰਵਿਊ ਲੈਣ ਡਏ ਆ। ਦੋ ਸਾਲ ਤੇ ਤਿੰਨ ਮਹੀਨੇ ਦਾ ਸੀ ਤੇ ਪੰਜ ਗ੍ਰੰਥੀ ਤੋਂ ਸੰਤ ਕਰਤਾਰ ਸਿੰਘ ਨੂੰ ਪਾਠ ਸੁਣਾ ਕੇ ਆਇਆ ਸੀ, ਸ਼ੁੱਧ ਪਾਠ, ਸ਼ੁੱਧ ਪਾਠ ਸੁਣਾਇਆ। ਭਾਦੋਂ ਦਾ ਮਹੀਨਾ ਸੀ, ਜੇਠ ਦੇ ਮਹੀਨੇ ਦਾ ਜਨਮ ਇਹਦਾ। ਦੋ ਸਾਲ ਤੇ ਤਿੰਨਾਂ ਮਹੀਨਿਆਂ ਦਾ ਸੀ ਜਦੋਂ ਇਹ ਪੰਜ ਗ੍ਰੰਥੀ ਤੋਂ ਜਪਜੀ ਸਾਹਿਬ ਦਾ ਪਾਠ ਸੰਤਾਂ ਨੂੰ ਸੁਣਾ ਕੇ ਆਇਆ ਸੀ। ਸਾਰੇ ਜਥੇ ਨੇ ਸ- ਪਾਠ ਸੁਣਿਆ। ਇਹਨਾਂ ਦੀ ਬਾਂਹ ਤੇ ਇੱਥੇ ਬੈਠਾ ਸੀ, ਆਪਣੀ ਪੰਜ ਗ੍ਰੰਥੀ ਏਦਾਂ ਸੀ।
ਗੋਦੀ 'ਚ ਬੈਠਾ ਸੀ।
ਇਹਨਾਂ ਇਹਨਾਂ ਦੀ ਬਾਂਹ ਤੇ ਏਦਾਂ ਬੈਠਾ ਸੀ ਤੇ ਆਪਣੀ ਪੰਜ ਗ੍ਰੰਥੀ ਐ ਸੀ। ਸੰਤ ਕਿਤੇ ਗਏ ਸੀ, ਲੱਭਦੇ ਨਹੀਂ ਸੀ, ਪੱਬ ਕਹੇ ਘਰ ਨੂੰ ਲੈ ਗਏ ਕੋਈ। ਇਹਨਾਂ ਨੇ ਮੈਂ ਆਖਿਆ, ਮੈਂ ਕਿਹਾ ਇਹਨੂੰ ਕੀ ਪਤਾ ਸੰਤ ਕਿਹੜੇ ਆ, ਤੇ ਅਸੀਂ ਜੇ ਇਹਨੂੰ ਕਿਸੇ ਸਿੰਘ ਨੂੰ ਪਾਠ ਕਰਾ ਕੇ ਚੱਲੀਏ। ਸਿੰਘ ਨੂੰ ਪਾਠ ਸੁਣਾਉਣ ਲੱਗਾ, ਇੱਕ ਵੀ ਆ, ਦੋ ਵੀ ਆ, ਸੰਤ ਵੀ ਆ ਗਏ। ਸੰਤਾਂ ਨੇ ਪਾਠ ਸੁਣਿਆ ਫਿਰ ਇਹਦਾ, ਇੱਕ ਦੋ ਸਾਲ ਤੇ ਤਿੰਨਾਂ ਮਹੀਨਿਆਂ ਦਾ।
ਸੋ ਅੱਜ ਪਰਿਵਾਰ ਜਿੰਨੀ ਖੁਸ਼ੀ।
ਸਾਲਾਂ ਦੇ ਇਹਨੇ ਦਸਵੀਂ ਕਰ ਲਈ ਸੀ ਇਹਨੇ।
ਬਾਪੂ ਜੀ, ਹੁਣ ਧੰਨਵਾਦ ਕਰਨ ਚੱਲੇ ਹੋ ਮਹਾਰਾਜ ਦਾ?
ਹਾਂਜੀ ਹਾਂਜੀ, ਜਾਣਾ ਜੀ ਕਰਨਾ।
ਸੋ ਇਸ ਵੇਲੇ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਨੇ ਆਪਣੀ ਖੁਸ਼ੀ ਸਾਂਝੀ ਕੀਤੀ ਹੈ ਕਿ ਐਡੀ ਵੱਡੀ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਤੌਰ ਸਿੰਘ ਸਾਹਿਬ, ਬਤੌਰ ਗ੍ਰੰਥੀ ਸਿੰਘ ਮਿਲੀ ਹੈ ਔਰ ਉਸ ਸੇਵਾ ਨੂੰ ਬਾਖੂਬੀ ਨਿਭਾਉਣ ਵਾਸਤੇ ਅ, ਪਰਿਵਾਰ ਅਰਦਾਸ ਕਰਨ ਜਾ ਰਿਹਾ ਹੈ। ਔਰ ਪਰਿਵਾਰ ਨੇ ਇਹ ਗੱਲ ਆਖੀ ਹੈ ਕਿ ਸ਼ੁਰੂ ਤੋਂ ਸਾਦੇ ਢੰਗ ਨਾਲ ਅਸੀਂ ਇਹਨੂੰ ਪਾਲਿਆ ਪੋਸਿਆ ਔਰ ਬਚਪਨ ਤੋਂ ਹੀ, ਜਦੋਂ ਦਾ ਢਾਈ ਸਾਲ ਦਾ ਸੀਗਾ, ਉਦੋਂ ਤੋਂ ਹੀ ਗੁਰਬਾਣੀ ਦੇ ਲੜ ਲੱਗਿਆ, ਉਦੋਂ ਤੋਂ ਗੁਰਬਾਣੀ ਯਾਦ ਕਰਨੀ ਸ਼ੁਰੂ ਕਰ ਰਿਹਾ, ਗੁਰਬਾਣੀ ਕੰਠ ਕਰਨੀ ਸ਼ੁਰੂ ਕਰ ਰਿਹਾ। ਅੱਜ ਐਡੀ ਵੱਡੀ ਸੇਵਾ ਮਿਲੀ ਹੈ ਤਾਂ ਬਾਪ ਦੇ ਹੰਝੂ ਨਹੀਂ ਰੁਕ ਰਹੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।